ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਤਾਜ਼ੀ ਸੂਈ ਝੋਟੀ ਆ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸੰਤ ਯਾਰ ਬਾਈ।
ਨਾਮ?
ਨਾਮ ਲਵਦੀਪ।
ਪਿੰਡ?
ਚਾਰ ਵਾਲੀ ਤੋਂ।
ਜ਼ਿਲ੍ਹਾ?
ਬਰਨਾਲਾ ਜੀ।
ਕਿੰਨੇ ਟਾਈਮ ਹੋ ਗਿਆ ਵੀਰੇ ਸੂਈ ਨੂੰ ਝੋਟੀ?
ਅੱਜ ਨੂੰ ਨੌਵਾਂ ਦਿਨ ਆ ਜੀ।
ਠੀਕ ਆ। ਬੱਚਾ ਕੀ?
ਬੱਚਾ ਲੱਤਾ ਜੀ।
ਠੀਕ ਆ। ਦੁੱਧ ਕਿੰਨਾ ਦੱਸਿਆ?
ਦੁੱਧ ਵੀ ਅੱਠ ਲੀਟਰ ਤਿਆਰ ਆ।
ਅੱਠ ਲੀਟਰ ਤਿਆਰ ਆ।
ਹਾਂ।
ਚਾਹੇ ਦੋ ਡੰਗ ਚੋਲੇ ਜੀ?
ਹਾਂ ਹਾਂ ਬਾਈ।
ਠੀਕ ਆ। ਲਓ ਭਰਾ, ਬਹੁਤ ਠੰਡੀ ਸੀਲ ਆ।
ਹਾਂ ਬਾਈ।
ਬਾਕੀ ਭਰਾ ਤੋਰਾ ਤੇਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ ਦਿਖਾਇਆ ਵਾ, ਥਣ ਤੁਹਾਨੂੰ ਚੈੱਕ ਕਰ ਸਕਦੇ ਹੋ।
ਹਾਂ
ਲਓ ਜੀ, ਲਓ ਚੈੱਕ ਕਰ ਸਕਦੇ ਹੋ। ਚਵਾਈ ਹੋਈ ਵੀ ਵੀਰੇ ਹੁਣ?
ਹਾਂ ਵੀਰੇ, ਛੇ ਵਜੇ ਹੋਈ ਹੈ।
ਸਵੇਰੇ ਦੀ ਚਵਾਈ ਹੋਈ ਵੀ ਭਰਾ, ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ।
ਸ਼ਾਮ ਨੂੰ ਤਾਂ ਵਧੀਆ ਬਣ ਜਾਂਦੀ ਹੈ ਬਾਈ।
ਠੀਕ ਆ, ਚਾਹੇ ਠੀਕ ਹੈ, ਦੋ ਡੰਗ ਤਿੰਨ ਡੰਗ ਚੋ ਕੇ ਬਾਈ ਕਹਿੰਦਾ ਤਸੱਲੀ ਕਰਕੇ ਜਾ।
ਹੂੰ
ਥਣ ਥੁਣ ਲੇਵਾ ਲੂਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਊਂ ਠੰਡੀ ਸੀ ਆ ਬਾਈ।
ਲਓ ਜੀ, ਥੋੜਾ ਜਿਹਾ ਫੋਨ ਜਦੋਂ ਚੱਲਦੀ ਆ।
ਲੈ।
ਠੀਕ ਹੈ ਜੀ। ਤੇ ਰੇਟ ਭਰਾ ਜਮਾ ਜਾਇਜ਼ ਆ, ਬਸ ਦੇਣ ਲੈਣ ਜਿਹੜਾ ਕੰਮ ਖਿੱਚ ਕੇ।
ਬਸ ਬਾਈ ਸਤੱਤਰ ਦੀ, ਹਾਂ ਨਾ।
ਸਤੱਤਰ ਹਜ਼ਾਰ ਰੁਪਏ ਅਹ, ਮੰਗਦਾ,
ਮੁੱਲ ਹਜ਼ਾਰ ਰੁਪਿਆ ਛੱਡ ਜਾਂਦੀ।
ਛਿਹੱਤਰ ਹਜ਼ਾਰ।
ਹਾਂ ਜੀ।
ਲਓ ਭਰਾ, ਤਾਜ਼ੀ ਸੂਈ ਝੋਟੀ ਜੇ ਕਿਸੇ ਨੇ ਲੈਣੀ ਆ ਸੁਨੱਖ ਪਾਉਣਾ ਤੇ ਸੱਤਰ ਹਜ਼ਾਰ ਰੁਪਿਆ ਰੇਟ ਆ ਬਾਈ ਕਹਿੰਦਾ।
ਊਂ ਠੰਡੀ ਆ ਜੀ।
ਠੀਕ ਹੈ ਜੀ, ਛਿਹੱਤਰ ਹਜ਼ਾਰ ਦੀ ਦੇਣੀ ਆ। ਠੀਕ ਹੈ ਜੀ। ਥੋੜਾ ਜਿਹਾ ਫੋਨ ਤੋਂ ਡਰਦੀ ਆ। ਬਾਕੀ ਵੱਡੀ ਵੀਡੀਓ ਤੋਰਾ ਤੇਰਾ ਦਿਖਾਇਆ ਵਾ, ਚੈੱਕ ਕਰ ਸਕਦੇ ਹੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.